ਵਾਹਿਗੁਰੂ ਸਾਹਿਬ ਜੀਓ। ਸਲੋਕ ਭਗਤ ਕਬੀਰ ਜੀਓ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਬੀਰ ਮੇਰੀ ਸਿਮਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਅੰਤਰਜਾਮੀ ਸਾਧ ਸੰਗਤ ਜੀ, ਸੰਸਕ੍ਰਿਤ ਦੇ ਅੰਦਰ ਹਰੀ ਲਾਲ ਕ੍ਰਿਸ਼ਨ ਲਾਲ ਦੇ ਤਾਈਂ ਮੋਹ ਮੇਟ ਕੇ ਬ੍ਰਹਮ ਗਿਆਨ ਦਾ ਉਪਦੇਸ਼ ਬਖਸ਼ਿਆ। ਗਾਥਾ ਵਿੱਚ ਦੇਹ ਦਾ ਇਤਿਹਾਸ ਮਿਟਾ ਕਰਕੇ ਸਤਸੰਗਤ ਦੁਆਰਾ ਵਾਹਿਗੁਰੂ ਦੀ ਪ੍ਰਾਪਤੀ ਦਾ ਉਚਾਰਨ ਕੀਤਾ। ਫੁਨਿਆਂ ਦੇ ਅੰਦਰ ਸੱਚੇ ਪਾਤਸ਼ਾਹ ਜੀ ਨੇ ਤਿਆਗਣੇ ਯੋਗ ਜਿਹੜੇ ਪਦਾਰਥ ਸਨ ਉਹਨਾਂ ਦਾ ਉਪਦੇਸ਼ ਬਖਸ਼ਿਆ ਤੇ ਧਾਰਨੇ ਯੋਗ ਗੁਰਮਤਿ ਦੁਆਰਾ ਪਰਮਾਰਥ ਦੀ ਪ੍ਰਾਪਤੀ ਵਾਲਾ ਅੰਮ੍ਰਿਤ ਨਾਮ ਦੱਸਿਆ। ਸਤਸੰਗਤ ਰੂਪੀ ਤੀਰਥ ਇਸ਼ਨਾਨ ਕਰਨੇ ਕਰਕੇ ਸਾਰੇ ਪਾਪਾਂ ਦੀ ਨਿਵਰਤੀ ਕਹੀ। ਜਿਹੜੇ ਸਾਧ ਸੰਗਤ ਦੀ ਅੱਖਾਂ ਦਰਸ਼ਨ ਨਹੀਂ ਕਰਦੀਆਂ, ਉਹ ਅੱਖਾਂ ਬਿਠਾ ਦੇਣ ਯੋਗ ਹੈ। ਜਿਹੜੇ ਕੰਨ ਗੁਰੂ ਸਾਹਿਬ ਦੇ ਸ਼ਬਦ ਨੂੰ ਨਹੀਂ ਸੁਣਦੇ, ਉਹ ਛਿੱਕਾ ਪਾ ਕੇ ਬੰਦ ਕਰ ਦੇਣੇ ਯੋਗ ਹਨ। ਜਿਹੜੀ ਰਸਨਾ ਮਹਾਰਾਜ ਦੇ ਜਸ ਨੂੰ ਨਹੀਂ ਗਾਉਂਦੀ, ਉਹ ਤਿਲ ਤਿਲ ਕਰਕੇ ਕੱਟੀ ਜਾਂਦੀ ਹੈ। ਇਉਂ ਗੋਬਿੰਦ ਰਾਜ ਜਦੋਂ ਭੁੱਲ ਜਾਂਦਾ, ਦਿਨ ਬ ਦਿਨ ਘਾਟਾ ਹੀ ਘਾਟਾ ਆਉਂਦਾ। ਸਾਧ ਸੰਗਤ ਜੀ, ਇਸ ਪ੍ਰਕਾਰ ਦੇ ਪ੍ਰਕਰਨ ਵਿੱਚ ਮਹਾਰਾਜ ਨੂੰ ਫੁਨਹੇ ਬਾਣੀ ਦਾ ਉਪਦੇਸ਼ ਬਖਸ਼ਿਆ। ਫਿਰ ਚੌ ਬੋਲੇ, ਚੌ ਭਗਤਾਂ ਦਾ ਬੋਲਣਾ, ਸੰਮਣ ਤੇ ਮੂਸਨ ਦਾ, ਜਮਾਲ ਤੇ ਪਤੰਗ ਦਾ ਜਿਵੇਂ ਪ੍ਰੇਮ ਸੀ, ਉਹ ਮਹਾਰਾਜ ਸਾਹਿਬ ਜੀ ਨੇ 11 ਪੌੜੀਆਂ ਵਿੱਚ ਚੌ ਬੋਲੇ ਬਾਣੀ ਰਚ ਕੇ ਉਚਾਰਨ ਕੀਤਾ। ਹੁਣ ਮਹਾਰਾਜ ਸਾਹਿਬ ਸਾਹਿਬ ਕਬੀਰ ਜੀ ਦੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਵੱਖੋ ਵੱਖਰੇ ਆਉਣਗੇ ਪ੍ਰਕਰਣਾਂ ਵਾਲੇ। ਸਾਹਿਬ ਕਬੀਰ ਭਗਤ ਜੀ ਦੇ, ਜਿਨ੍ਹਾਂ ਦੇ ਸ਼ਲੋਕ 243 ਤਕਰੀਬਨ ਸ਼ਲੋਕ ਹਨ। ਇਹਨਾਂ ਵਿੱਚ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਇੱਕੋ ਦ્વੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਪ ਜੀ ਦੇ ਪਾਸ ਕਿਸੇ ਬ੍ਰਾਹਮਣ ਨੇ ਆ ਕੇ ਕਿਹਾ, ਹੇ ਕਬੀਰ, ਜੇ ਤੂੰ ਭਜਨ ਕਰਨਾ ਚਾਹੁੰਦਾ ਤਾਂ ਮੇਰੇ ਪਾਸੋਂ ਮਾਲਾ ਲੈ ਲੈ। ਇਹਨਾਂ ਲੋਕਾਂ ਦਾ ਇਹ ਸੁਭਾਅ ਹੁੰਦਾ, ਜਿਹੜੇ ਮਾਲਾ ਦਿੰਦੇ ਹੈ ਉਹ ਆਪ ਨੂੰ ਗੁਰੂ ਮੰਨ ਲੈਂਦੇ ਹੈ ਤੇ ਜਿਹੜਾ ਮਾਲਾ ਲੈਂਦਾ ਉਹਨੂੰ ਚੇਲਾ ਮੰਨ ਲੈਂਦੇ ਹੈ। ਕਈਆਂ ਦੇ ਕੰਨਾਂ ਵਾਟੀ ਕੁਰਰੂ ਵੀ ਕਰਨ ਵਾਲੇ, ਮੈਂ ਤੇ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ ਕਰਨ ਵਾਲੇ ਵੀ ਉਵੇਂ ਕਰਦੇ ਹੈ। ਮੈਂ 500 ਨੂੰ ਮੰਤਰ ਦਿੱਤਾ ਹੈ, ਮੈਂ ਇਹਨਾਂ ਨੂੰ ਮੰਤਰ ਦਾ ਇਹ ਸੁਭਾਅ ਹੁੰਦਾ। ਮਾਲਾ ਜਿਸ ਨੂੰ ਦੇਣੀ ਉਹਨੂੰ ਆਪਦਾ ਚੇਲਾ ਸਮਝਣਾ। ਕਬੀਰ ਨੂੰ ਕਹਿੰਦੇ, ਕਬੀਰ ਜੇ ਮੇਰੇ ਪਾਸੋਂ ਮਾਲਾ ਲੈ ਲਵੇਂ, ਬ੍ਰਾਹਮਣ ਕਹਿੰਦਾ, ਤਾਂ ਤੇਰਾ ਭਜਨ ਕੀਤਾ ਸਫਲਾ ਹੋਵੇਗਾ। ਇਹ ਸੁਭਾਅ ਹੈ ਦੁਨੀਆ ਦੇ ਅੰਦਰ ਚੇਲਾ ਬਣਾਉਣ ਦੇ ਤਰੀਕੇ ਦਾ। ਸੋ ਸਾਹਿਬ ਕਬੀਰ ਜੀ ਉੱਤਰ ਉਸ ਨੂੰ ਦਿੰਦੇ ਹਨ।
ਕਬੀਰ ਮੇਰੀ ਸਿਮਰਨੀ।
ਸਾਹਿਬ ਕਬੀਰ ਜੀ ਕਹਿੰਦੇ ਨੇ, ਹੇ ਭਾਈ, ਤੂੰ ਮੈਨੂੰ ਇਹ ਸਿਮਰਨੀ ਕੀ ਦਿੰਦਾ ਹੈ, ਸੂਤ ਦੀ ਜਾਂ ਉੱਨ ਦੀ?
ਰਸਨਾ ਊਪਰ ਰਾਮ।
ਮੇਰੀ ਤਾਂ ਸਿਮਰਨੀ ਜਿਹੜਾ ਰਸਨਾ ਦੇ ਉੱਪਰ ਰਾਮ ਵਸਿਆ ਹੋਇਆ ਹੈ, ਰਸਨਾ ਤੋਂ ਉੱਪਰ ਹੋ ਗਿਆ ਰਾਮ ਦਾ Simran ਕਰਕੇ। ਰਸਾਂ ਕਸਾਂ ਦੇ ਰਸਾਂ ਦੇ ਰਸਨਾ ਦੇ ਜਿਹੜੇ ਰਸ ਕਸ ਸੀ ਉਹਨਾਂ ਤੋਂ ਉਪਰਾਮ ਹੋ ਗਿਆ ਮਨ। ਇਹ ਰਸਨਾ ਦੇ ਉੱਪਰ ਪ੍ਰਭੂ ਜੀ ਵਸੇ, ਸਾਧ ਕੀ ਰਸਨਾ, ਸਾਧਾਂ ਦੀ ਰਸਨਾ ਤੇ ਹਰ ਵਾਹਿਗੁਰੂ ਮਹਾਰਾਜ ਹਰ ਵਕਤ ਵਸਦਾ ਹੈ। ਇਉਂ ਸਾਡੀ ਰਸਨਾ ਤੋਂ ਕਦੇ ਭੁੱਲਦਾ ਨਹੀਂ। ਜਿਹੜਾ ਰਸਨਾ ਦੇ ਉੱਪਰ ਪਰਮੇਸ਼ਰ ਰਾਮ ਦਾ ਨਾਮ ਵਸਿਆ ਹੈ, ਕਬੀਰ ਕਹਿੰਦਾ ਮੈਂ ਤਾਂ ਇਹੋ ਹੀ ਸਿਮਰਨੀ ਸਮਝਦਾ, ਨਾ ਮੈਨੂੰ ਤੁਲਸੀ ਦੀ ਮਾਲਾ ਦੀ ਲੋੜ ਹੈ, ਨਾ ਮੈਨੂੰ ਰੁਦਾਖੀ ਦੀ ਮਾਲਾ ਦੀ ਲੋੜ ਹੈ, ਨਾ ਉੱਨ ਦੀ ਨਾ ਲੋਹੇ ਦੀ ਮਾਲਾ ਦੀ ਲੋੜ ਨਹੀਂ ਮੈਨੂੰ ਹੈ।
ਆਦਿ ਜੁਗਾਦੀ ਸਗਲ ਭਗਤ।
ਕਹਿਣ ਲੱਗੇ ਤੁਸੀਂ ਇਕੱਲੇ ਹੀ ਰਸਨਾ ਤੇ ਨਾਮ ਜਪਣ ਨੂੰ ਸਿਮਰਨੀ ਸਮਝਦੇ ਹੋ? ਕਹਿੰਦੇ ਨਹੀਂ ਨਹੀਂ, ਆਦਿ ਵਿੱਚ ਜਿਹੜੇ ਭਗਤ ਹੋਏ ਹੈ, ਆਦਿ ਵਿੱਚ ਭਗਤ ਬ੍ਰਹਮਾ ਜੀ ਨੂੰ ਭਗਤੀ ਕੀਤੀ ਹੈ, 10 ਲੱਖ ਵਰਾ ਪਰਮੇਸ਼ਰ ਦਾ Simran ਕੀਤਾ ਹੈ, ਫਿਰ ਜਗਤ ਰਚਨ ਦੀ ਸਮਰੱਥਾ ਹੋਈ ਹੈ। ਇਸੇ ਪ੍ਰਕਾਰ ਆਦਿ ਵਿੱਚ ਪ੍ਰਹਿਲਾਦ ਭਗਤ ਜੀ ਹੋਏ ਹਨ ਸਤਯੁਗ ਦੇ ਵਿੱਚ, ਆਦਿ ਵਿੱਚ ਧਰੂ ਭਗਤ ਜੀ ਹੋਏ ਹਨ ਸਤਯੁਗ ਵਿੱਚ। ਇਸੇ ਪ੍ਰਕਾਰ ਇਹ ਆਦਿ ਭਗਤ ਮੰਨੇ ਗਏ ਹਨ। ਤੇ ਯੁੱਗਾਂ ਆਦਿਕਾਂ ਵਿੱਚ ਜਿਸ ਪ੍ਰਕਾਰ ਸਾਧ ਸੰਗਤ ਜੀ ਬਲ ਰਾਜਾ ਨੇ ਵੀ ਭਗਤੀ ਕੀਤੀ, ਭਗਵਾਨ ਨੂੰ ਪਹਿਰੇਦਾਰ ਬਣਾ ਲਿਆ। ਸਤਯੁਗ ਦੇ ਵਿੱਚ ਬਲ ਛਲ ਆਪ ਛਲਾਇਓਨ, ਇਸ ਪ੍ਰਕਾਰ ਭਗਵਾਨ ਨੂੰ ਪਹਿਰੇਦਾਰ ਬਣ ਕੇ ਬਲ ਰਾਜੇ ਦੇ ਬੂਹੇ ਅੱਗੇ ਖੜਨਾ ਪਿਆ। ਇਹ ਬਲ ਰਾਜੇ ਦੀ ਭਗਤੀ ਸੀ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਭਵੀਖਣ ਨੇ ਸ੍ਰੀ ਰਾਮਚੰਦਰ ਜੀ ਨੂੰ ਵਸ ਕਰ ਲਿਆ। ਉਹਦੇ ਪ੍ਰੇਮ ਨੂੰ ਵੇਖ ਕੇ ਸ੍ਰੀ ਰਾਮਚੰਦਰ ਜੀ ਨੇ ਕਿਹਾ, ਬਹੋ ਲੰਕੇਸ਼, ਹੇ ਲੰਕਾ ਦੇ ਪਤੀ ਆ ਕੇ ਬੈਠ। ਰਾਵਣ ਨੂੰ ਮਾਰ ਕਰਕੇ ਭਵੀਸ਼ਣ ਨੂੰ ਲੰਕਾ ਦਿੱਤੀ, ਉਹਦੇ ਚੋਂ ਟਕਾ ਭਰ ਕੋਈ ਚੀਜ਼ ਗ੍ਰਹਿਣ ਨਹੀਂ ਕੀਤੀ ਰਾਮਚੰਦਰ ਜੀ ਨੇ। ਇਸ ਪ੍ਰਕਾਰ ਭਵੀਖਣ ਰਾਮਚੰਦਰ ਜੀ ਦਾ ਭਗਤ ਹੋਇਆ ਤ੍ਰੇਤੇ ਵਿੱਚ। ਹਨੂਮਾਨ ਸੇਵਕ ਹੋਇਆ ਸ੍ਰੀ ਰਾਮਚੰਦਰ ਜੀ ਦਾ ਅਨੰਨ। ਇਸੇ ਪ੍ਰਕਾਰ ਸਾਧ ਸੰਗਤ ਜੀ ਭੀਲਣੀ ਮਹਾਰਾਜ ਦੀ ਸੇਵਕ ਹੋਈ। ਇਸੇ ਪ੍ਰਕਾਰ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਦੇ ਬਿਦਰ ਭਗਤ ਜੀ ਹੋਏ। ਇਸੇ ਪ੍ਰਕਾਰ ਸੁਦਾਮਾ ਜੀ ਹੋਏ ਜਿਹਨੂੰ ਚਾਰੇ ਪਦਾਰਥ ਦੇ ਦਿੱਤੇ। ਇਸੇ ਪ੍ਰਕਾਰ ਕਲਯੁਗ ਦੇ ਵਿੱਚ ਸਾਧ ਸੰਗਤ ਜੀ ਕਬੀਰ ਸਾਹਿਬ, ਨਾਮਦੇਵ, ਸਦਨਾ ਭਗਤ, ਧੰਨਾ ਭਗਤ, ਜੈਦੇਵ, ਪੀਪਾ, ਤਰਲੋਚਨ, ਸੈਣ, ਰਾਮਾਨੰਦ ਜੀ, ਪਰਮਾਨੰਦ ਜੀ, ਇਹ ਬੇਅੰਤ ਭਗਤ ਹੋਏ ਹਨ। ਇਸ ਪ੍ਰਕਾਰ ਕਹਿੰਦੇ ਹਨ।
ਆਦਿ ਜੁਗਾਦੀ ਸਗਲ ਭਗਤ।
ਜੋ ਆਦਿ ਵਿੱਚ ਭਗਤ ਮੰਨੇ ਗਏ ਹਨ, ਸ਼ੇਸ਼ਨਾਗ ਆਦਿਕ ਨਾਮ ਨੂੰ ਜਪਣ ਵਾਲੇ ਆਦਿ ਭਗਤ ਜੋ ਕਾਗਬ ਸੁੰਡ ਆਦਿਕ ਮੰਨੇ ਗਏ ਹਨ, ਆਦਿ ਭਗਤ ਬਾਲਮੀਕ ਆਦਿਕ ਜੋ 10,000 ਵਰ੍ਹਾ ਰਾਮਚੰਦਰ ਦੇ ਪ੍ਰਗਟ ਹੋਣ ਤੋਂ ਪਹਿਲਾਂ ਬਾਲਮੀਕੀ ਰਮਾਇਣ ਦੀ ਕਥਾ ਉਚਾਰਨ ਕਰ ਦਿੱਤੀ। ਵਿਆਸ ਆਦਿਕ ਆਦਿ ਭਗਤ ਮੰਨੇ ਗਏ ਹੈ, ਸੁਖਦੇਵ ਆਦਿਕ ਭਗਤ ਮੰਨੇ ਗਏ ਹਨ, ਲੋਮਸ ਆਦਿਕ ਰਿਖੀ ਭਗਤ ਮੰਨੇ ਗਏ ਹਨ, ਰੁਮਨਾ ਰਿਖੀ ਜੈਸੇ ਭਗਤ ਮੰਨੇ ਗਏ ਹਨ। ਆਦਿ ਤੇ ਯੁੱਗਾਂ ਆਦਿਕਾਂ 'ਚ, ਚੌਹਾਂ ਯੁੱਗਾਂ 'ਚ ਜਿੰਨੇ ਭਗਤ ਮੰਨੇ ਗਏ ਹਨ,
ਤਾ ਕੋ ਸੁਖ ਬਿਸਰਾਮ।
ਤਿਨਾਂ ਸਾਰਿਆਂ ਨੂੰ ਨਾਮ ਜਿਨ੍ਹਾਂ ਦੀ ਰਸਨਾ ਤੇ ਵਸਿਆ ਉਹਨਾਂ ਨੂੰ ਸੁੱਖ ਵਿੱਚ ਸਥਿਤੀ ਹੋਈ ਹੈ। ਇਹ ਸਾਰਿਆਂ ਜਿਨ੍ਹਾਂ ਦੀ ਰਸਨਾ ਤੇ ਮਹਾਰਾਜ ਵਸੇ ਹੈ ਉਹਨਾਂ ਨੂੰ ਸੁੱਖ ਵਿੱਚ ਟਿਕਾ ਹੋਇਆ ਹੈ। ਬਿਨਾਂ ਰਸਨਾ ਤੇ ਵਸੇ ਤੋਂ ਸੁੱਖ ਵਿੱਚ ਟਿਕਾ ਨਹੀਂ ਕਿਸੇ ਦਾ ਹੋਇਆ। ਇਸ ਕਰਕੇ ਮੇਰੇ ਤੇ ਰਸਨਾ ਦੇ ਉੱਪਰ ਜਿਹੜਾ ਰਾਮ ਹੈ, ਮੇਰੀ ਸਿਮਰਨੀ ਤਾਂ ਭਾਈ ਇਹੋ ਹੀ ਹੈ, ਮੈਂ ਹੋਰ ਸਿਮਰਨੀ ਤੇਰੇ ਪਾਸੋਂ ਬ੍ਰਾਹਮਣ ਲੈ ਕੇ ਕੀ ਕਰਨੀ ਹੈ। ਇਹ ਉੱਤਰ ਦਿੱਤਾ। ਆਦਿ ਯੁਗਾਦਿ ਸਦਾ ਸਦਾ ਜਿਹੜੇ ਭਗਤ ਹਨ ਮਹਾਰਾਜ ਦੇ, ਉਹਨਾਂ ਦਾ ਸੁੱਖ ਸਰੂਪ ਵਿੱਚ ਵਿਸਰਾਮ ਹੋਇਆ ਹੈ, ਜਿਨ੍ਹਾਂ ਦੀ ਪ੍ਰੀਤੀ ਰੂਪੀ ਰਸਨਾ ਤੇ ਰਾਮ ਦਾ ਨਾਮ ਵਸਿਆ ਹੈ।
ਕਬੀਰ ਮੇਰੀ ਜਾਤ ਕਉ।
ਕਬੀਰ ਨੂੰ ਕਹਿਣ ਲੱਗਾ ਹਾਸੇ ਨਾਲ, ਕਹਿੰਦੇ ਜੁਲਾਹਾ ਹੀ ਰਿਹਾ ਨਾ, ਸਾਡੇ ਪਾਸੋਂ ਉਪਦੇਸ਼ ਨਹੀਂ ਲੈਂਦਾ, ਮਾਲਾ ਨਹੀਂ ਲੈਂਦਾ। ਸਾਹਿਬ ਕਬੀਰ ਜੀ ਕਹਿੰਦੇ ਕੁਰਬਾਨ ਜਾਈਏ, ਸੁਣੋ ਜੁਲਾਹੇ ਦੀ ਬਾਬਤ ਵੀ।
ਕਬੀਰ ਮੇਰੀ ਜਾਤ ਕਉ
ਕਬੀਰ ਜੀ ਕਹਿੰਦੇ ਮੇਰੀ ਜਾਤੀ ਦੇ ਤਾਈਂ
ਸਭ ਕੋ ਹਸਨੇਹਾ।
ਸਾਰੇ ਲੋਕ ਹੱਸਣ ਵਾਲੇ, ਜਿਹੜੇ ਬਦਾਂਤੀ ਜਗਤ ਨੂੰ ਤਿੰਨ ਕਾਲ ਮਿੱਥਿਆ ਦੱਸਦੇ ਐ, ਜੁਲਾਹਿਆਂ ਨੂੰ ਉਹਨਾਂ ਨੂੰ ਵੀ ਮਖੌਲ ਕੀਤੇ ਐ। ਅੱਗੇ 20 ਕੋਰੀ ਬਰਸਾਤੀ ਨਾਲਾ ਜਿਹੜਾ ਵਗਦਾ ਸੀ ਬਰਸਾਤ ਦੇ ਰੁੱਤ 'ਚ, ਉਹ ਹਾੜ੍ਹ ਦੇ ਮਹੀਨੇ 'ਚ ਜੇ ਵਰਖਾ ਪਈ ਨਹੀਂ ਸੀ, ਉਹਨਾਂ ਸੂਰਜ ਦੀਆਂ ਕਿਰਨਾਂ ਦੇ ਨਾਲ ਰੇਤੇ ਚਮਕਦੇ ਨੂੰ ਨਾਲਾ ਸਮਝ ਕੇ ਲੀੜੇ ਲਾਹ ਕੇ ਸਿਰ 'ਤੇ ਬੰਨ੍ਹ ਲਏ ਤੇ ਪਾਰ ਨਿਕਲ ਕੇ ਉਹ ਰੇਤੇ ਦੇ ਸਾਰੇ ਮਾਰੂ ਥਲ ਤੋਂ ਕਹਿਣ ਲੱਗੇ ਗਿਣ ਲਓ ਕੋਈ ਡੁੱਬ ਨਾ ਗਿਆ ਹੋਵੇ। ਗਿਣਨ ਲੱਗੇ, ਜਿਹੜਾ ਗਿਣੇ ਆਪ ਨੂੰ ਨਾ ਗਿਣੇ, ਕਦੇ 19 ਕਹਿਣ ਕਦੇ 9 ਕਹਿਣ। ਇਸ ਪ੍ਰਕਾਰ ਉਹਨਾਂ ਨੂੰ ਭੁਲੇਖਾ ਪੈ ਗਿਆ। ਇਉਂ ਕਬੀਰ ਜੀ ਕਹਿੰਦੇ ਜਿਹੜੇ ਜਗਤ ਨੂੰ ਮਿੱਥਿਆ ਦੱਸਦੇ ਬੇਦਾਂਤੀ, ਉਹ ਵੀ ਮੇਰੀ ਜਾਤ ਨੂੰ ਹੱਸਣ ਵਾਲੇ ਆ, ਮਖੌਲ ਕਰਦੇ ਹਨ। ਇਸੇ ਪ੍ਰਕਾਰ ਜੁਲਾਹੇ ਦੇ ਪ੍ਰਸੰਗ ਆਉਂਦੇ ਹੈ। ਜਿਵੇਂ ਪਠਾਣ ਦਾ ਇੱਕ ਨੌਕਰ ਬਣ ਕੇ ਜੁਲਾਹਾ ਗਿਆ ਸੀ, ਹੁਣ ਹਾੜ੍ਹ ਦੇ ਮਹੀਨੇ ਛਿੜਕਾਅ ਕੀਤਾ ਕੋਠੇ ਤੇ, ਆਰਾਮ ਨਾ ਪਿਆ। ਕਹਿੰਦਾ ਖੁਦਾ ਮੇਰਾ ਵੀ ਕਦੇ ਦਿਨ ਲਿਆਵੇ, ਅਸੀਂ ਵੀ ਛਿੜਕਾਅ ਕਰਕੇ ਪਵਾਂਗੇ। ਜਦੋਂ ਜੁਲਾਹੇ ਦੀ ਸ਼ਾਦੀ ਹੋ ਗਈ, ਉਹ ਸਿਆਲ ਦੇ ਮਹੀਨੇ 'ਚ, ਮਾਘ ਦੇ ਮਹੀਨੇ 'ਚ ਗਿਆ ਸਹੁਰੀ ਤੇ ਕਹੇ ਕੋਠੇ ਤੇ ਛਿੜਕਾਅ ਕਰੋ ਤੇ ਚਾਦਰਾ ਲੈ ਕੇ ਪੈਣਾ। ਇਸੇ ਪ੍ਰਕਾਰ ਸਾਧ ਸੰਗਤ ਜੀ ਉਹ ਪਾਲੇ ਨਾਲ ਹੀ ਮਰ ਗਿਆ ਸੀ। ਕਿਉਂ ਕਬੀਰ ਕਹਿੰਦਾ ਸਾਰੇ ਲੋਕ ਹੀ ਮੇਰੀ ਜਾਤ ਨੂੰ ਮਖੌਲ ਕਰਦੇ ਐ, ਸਾਰੇ ਹੱਸਣ ਵਾਲੇ ਹਾਸਾ ਹੀ ਕਰਦੇ ਹਨ।
ਪਰ ਵੇਖੋ ਸਾਰਿਆਂ ਦੇ ਸਰੀਰ ਢਕਣ ਵਾਸਤੇ ਬਸਤਰ ਇਹੋ ਜਿਹੇ ਸੋਹਣੇ ਬੁਣਦਾ, ਸਾਰਿਆਂ ਦਾ ਪਰਦਾ ਢਕਣ ਦਾ ਬਣਾਉਣ ਵਾਲਾ ਹੈ। ਇਸ ਪ੍ਰਕਾਰ ਦਾ ਸਿਆਣਾ ਇੰਨਾ ਤੇ ਜਾਤ ਨੂੰ ਭੋਲੀ ਭਾਲੀ ਜਾਣ ਕੇ ਕਬੀਰ ਕਹਿੰਦਾ ਸਾਰੀ ਦੁਨੀਆ ਹੱਸਣ ਵਾਲੀ ਮਖੌਲ ਹੀ ਕਰਦੀ ਹੈ। ਇਸੇ ਪ੍ਰਕਾਰ ਕਲਗੀ ਧਰ ਚਲੋ ਜਲਾਹੋ ਸਹੁਰੇ ਉੜਤੋ ਕਹਿਤੋ ਜਾਏ। ਇਹਦੇ ਵਿੱਚ ਉਹਦੇ ਬੋਲਣ ਦੇ ਨਾਲ 10,000 ਲੋਕਾਂ ਦੇ ਪਾਸੋਂ ਕੋਈ ਨਾ ਕੁਝ ਚਾਟਾ ਛਕ ਕੇ ਉਹ ਪਹੁੰਚਿਆ ਸੀ ਸਹੁਰੇ ਘਰ ਵਿੱਚ। ਇਸ ਪ੍ਰਕਾਰ ਦੀ ਹਾਲਤ ਵੀ ਮਹਾਰਾਜ ਨੇ ਬਿਲਾਸ ਤੌਰ ਤੇ ਲਿਖੀ ਹੈ। ਇਹ ਚਰਿੱਤਰਾਂ 'ਚ ਪ੍ਰਸੰਗ ਆਉਂਦਾ ਹੈ। ਇਸ ਪ੍ਰਕਾਰ ਸਾਰੀ ਦੁਨੀਆ ਹੱਸਣ ਵਾਲੀ ਹੈ ਮੇਰੀ ਜਾਤ ਨੂੰ।
ਬਲਿਹਾਰੀ ਇਸ ਜਾਤ ਕੋ,
ਪਰ ਸਾਹਿਬ ਕਬੀਰ ਜੀ ਕਹਿੰਦੇ ਹਨ, ਮੈਂ ਬਲਿਹਾਰ ਜਾਵਾਂ ਇਸ ਜੁਲਾਹੇ ਜਾਤੀ ਤੋਂ,
ਜਿਹ ਜਪਿਓ ਸਿਰਜਣਹਾਰ।
ਜਿਸ ਜਾਤ ਜੁਲਾਹੇ ਨੂੰ ਪਾ ਕੇ ਮੈਂ ਸਿਰਜਣਹਾਰ ਨੂੰ ਜਪ ਲਿਆ, ਇਹ ਸਾਰਿਆਂ ਨਾਲੋਂ ਲਾਭ ਪ੍ਰਾਪਤ ਕਰ ਲਿਆ। ਉੱਚੀ ਜਾਤ ਕੀ ਕਰੂ ਜੇ ਭਜਨ ਨਾ ਕਰੂ? ਸਾਧ ਸੰਗਤ ਜੀ, ਸੋਨੇ ਦਾ ਪਿਆਲਾ ਕੀ ਕਰੂ ਜੇ ਜ਼ਹਿਰ ਵਿੱਚ ਪਾ ਕੇ ਪੀ ਲੂ? ਇਸ ਪ੍ਰਕਾਰ ਜਾਤ ਉੱਚੀ ਕੀ ਕਰੇਗੀ? ਆਗੇ ਜਾਤ ਨ ਜੋਰ ਹੈ ਅੱਗੇ ਜੀਵ ਨਵੇ, ਜਿਨ ਕੀ ਲੇਖੇ ਪਤ ਪਵਾ ਚੰਗੇ ਸੇਈ ਕੇ। ਜਾਤ ਜਨਮ ਨ ਪੁੱਛੀਏ ਸੱਚ ਕਰ ਲਿਓ ਬਤਾਏ, ਸਾ ਜਾਤ ਸਾ ਪਾਤ ਹੈ ਜਿਹੇ ਕਰਮ ਕਮਾਏ। ਜਾਤਾਂ ਦੇ ਜਾਤੀ ਦੇ ਕੇ ਹੱਥ ਸੱਚ ਪਰਖੀਐ, ਮੋਹਰਾ ਹੋਵੇ ਹੱਥ ਮਰੀਐ ਚੱਖੀਐ। ਜਾਤ ਦੇ ਬਸ ਨਹੀਂ ਕੁਝ, ਸੱਚ ਦੀ ਪਰਖ ਹੋਣੀ ਹੈ। ਜੇ ਹੱਥ ਵਿੱਚ ਜ਼ਹਿਰ ਪਕੜੀ ਹੋਈ ਹੋਵੇ ਤਾਂ ਮਰਦਾ ਨਹੀਂ, ਜਦੋਂ ਖਾ ਲਏ ਮਰ ਜਾਂਦਾ। ਇਉਂ ਉੱਚੀ ਜਾਤ ਕੁਝ ਨਹੀਂ ਵਿਗਾੜਦੀ, ਨੀਵੀਂ ਜਾਤ ਕੁਝ ਨਹੀਂ ਵਿਗਾੜਦੀ। ਜਦੋਂ ਹੰਕਾਰ ਕਰੇਗਾ ਉਹਦਾ ਉਦੋਂ ਮਾਰਿਆ ਜਾਵੇਗਾ, ਉਦੋਂ ਨਹੀਂ ਬਚਾਅ ਹੋਣਾ। ਇਸ ਕਰਕੇ ਕਬੀਰ ਸਾਹਿਬ ਜੀ ਕਹਿੰਦੇ ਹਨ,
ਜਿਹ ਜਪਿਓ ਸਿਰਜਣਹਾਰ।
ਮੈਂ ਬਲਿਹਾਰ ਜਾਵਾਂ ਇਸ ਜੁਲਾਹੇ ਜਾਤੀ ਤੋਂ, ਜਿਸ ਵਿੱਚ ਸਿਰਜਣਹਾਰ ਪਰਮੇਸ਼ਰ ਨੂੰ ਮੈਂ ਜਪ ਲਿਆ ਹੈ। ਫੇਰ ਪੜ੍ਹਦੇ ਹੋ ਸ਼ਲੋਕ।
ਕਬੀਰ ਮੇਰੀ ਜਾਤ ਕਉ,
ਕਬੀਰ ਸਾਹਿਬ ਜੀ ਕਹਿੰਦੇ ਮੇਰੀ ਜਾਤ ਬੁੱਧੀ ਨੂੰ ਸਭ ਕੋ
ਸਭ ਕੋ ਹਸਨੇ ਹਾਰ।
ਕਹਿੰਦੇ ਉਹ ਜੁਲਾਹਾ ਹੀ ਰਿਹਾ ਨਾ, ਸਭ ਕੋਈ ਮੇਰੀ ਅਕਲ ਨੂੰ ਹੱਸਣ ਵਾਲੇ ਹਨ ਮੇਰੀ ਬੁੱਧੀ ਨੂੰ ਵੇਖ ਕੇ।
ਬਲਿਹਾਰੀ ਇਸ ਜਾਤ ਕਉ,
ਮੈਂ ਜਿਹੜੀ ਲਾਹਾ ਲੈਣ ਵਾਲੀ ਜਾਤ ਬੁੱਧੀ ਹੈ ਨਾ, ਪਰਮਾਰਥ ਦੀ ਹੈ। ਤਰਨਾ ਬੁਣਨਾ ਸਭ ਤਜੇ ਹੋਇ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਜਬ ਲਗ ਤਾਗਾ ਬਾਹੋਂ ਬੇਹੀ, ਤਬ ਲਗ ਵਿਸਰੇ RAM ਸਨੇਹੀ। ਐਸੀ ਜਿਹੜੀ ਜਾਤ ਬੁੱਧੀ ਹੈ, ਇਸ ਤੋਂ ਬਲਿਹਾਰ ਜਾਵਾਂ ਮੈਂ ਆਪਣੀ ਤੋਂ,
ਜਿਹ ਜਪਿਓ ਸਿਰਜਣਹਾਰ।
ਜਿਸ ਸ੍ਰੇਸ਼ਟ ਬੁੱਧੀ ਕਰਕੇ ਸਮਤੀ ਕਰਕੇ ਮੈਂ ਸਿਰਜਣਹਾਰ ਪਰਮੇਸ਼ਰ ਨੂੰ ਜਪ ਲਿਆ ਹੈ।
ਕਬੀਰ ਡਗਮਗ ਕਿਆ ਕਰਹਿ,
ਸਾਹਿਬ ਕਬੀਰ ਜੀ ਦੇ ਕੋਲੇ ਕੋਈ ਪ੍ਰੇਮੀ ਆਇਆ। ਉਹ ਪ੍ਰੇਮੀ ਕਹਿੰਦਾ ਜੀ ਮੈਂ ਗ੍ਰਸਤ ਵਿੱਚ ਰਹਾਂ ਕਿ ਵਿਰਕਤ ਬਣਾ?
ਕਿ ਮੈਂ ਦੁਨੀਆ ਦੇ ਵਿਹਾਰ ਕਰਾਂ ਕਿ ਪਰਮਾਰਥ ਵੱਲ ਚੱਲਾਂ, ਚਿੱਤ ਮੇਰਾ ਠਹਿਰਦਾ ਨਹੀਂ। ਸੁਣ ਕੇ ਕਬੀਰ ਸਾਹਿਬ ਜੀ ਨੂੰ ਧੀਰਜ ਦੇਣ ਵਾਸਤੇ ਸਿੱਖਿਆ ਦਿੰਦੇ ਹਨ।
ਕਬੀਰ ਡਗਮਗ ਕਿਆ ਕਰਹਿ,
ਕਬੀਰ ਸਾਹਿਬ ਜੀ ਕਹਿੰਦੇ ਪਰਮਾਰਥ ਦੇ ਮਗ ਰਸਤੇ ਤੋਂ ਡਗ ਡਿੰਗਾ ਹੋਣਾ ਜਿਹੜਾ ਮਨ ਦਾ ਸੰਕਲਪ, ਇਹ ਕੀ ਕਰ ਰਿਹਾ ਤੂੰ? ਡਾਵਾਂ ਡੋਲ ਕਿਉਂ ਮਨ ਨੂੰ ਕਰ ਰਿਹਾ ਹੈ ਪਰਮਾਰਥ ਦੇ ਰਸਤੇ ਵੱਲੋਂ?
ਕਹਾਂ ਡੁਲਾਵਹਿ ਜੀਉ।
ਕਿਸ ਵਾਸਤੇ ਆਪਣੇ ਚਿੱਤ ਨੂੰ ਡੁਲਾ ਰਿਹਾ ਹੈ?
ਸਰਬ ਸੂਖ ਕੋ ਨਾਇਕ,
ਹੇ ਭਾਈ ਜੀ, ਕੋਈ ਕਹਿੰਦਾ ਮੈਂ ਦੇਵੀ ਦੇਵਤਿਆਂ ਦੀ ਉਪਾਸਨਾ, ਭੈਰੋਂ ਦੀ ਉਪਾਸਨਾ ਕਰਾਂ, ਕੋਈ ਕਹਿੰਦਾ ਮੈਂ ਮਹਾਰਾਜ ਦੇਵੀ ਦੀ ਉਪਾਸਨਾ ਕਰਕੇ ਪਦਾਰਥ ਮਿਲਦਾ ਹੈ, ਕੋਈ ਕਹਿੰਦਾ ਸ਼ਿਵ ਜੀ ਦੀ ਉਪਾਸਨਾ ਕਰਕੇ ਧਨ ਛੇਤੀ ਮਿਲਦਾ ਹੈ। ਤੇ ਵਾਹਿਗੁਰੂ ਦੇ Simran ਨੂੰ ਛੱਡ ਕੇ ਕਬੀਰ ਸਾਹਿਬ ਕਹਿੰਦੇ ਕਿਉਂ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਡਾਵਾਂ ਡੋਲ ਤੋਂ ਹੋਇਆ ਤੁਰਿਆ ਫਿਰਦਾ ਹੈ?
ਸਰਬ ਸੂਖ ਕਹਾਂ ਡੁਲਾਵਹਿ ਜੀਉ।
ਕਿਉਂ ਮਹਾਰਾਜ ਦੀ ਭਗਤੀ ਵੱਲੋਂ ਚਿੱਤ ਨੂੰ ਡੁਲਾ ਰਿਹਾ ਹੈ?
ਸਰਬ ਸੂਖ ਕੋ ਨਾਇਕ,
ਹੇ ਭਾਈ, ਸਾਰਿਆਂ ਸੁੱਖਾਂ ਦਾ ਨਾਇਕ ਸਿਰੋਮਣੀ ਉਹ ਪਰਮੇਸ਼ਰ ਨਾਇਕ ਪ੍ਰੇਰਕ ਹੈ।
RAM ਨਾਮ ਰਸ ਪੀਓ।
ਉਸ ਨਾਮ ਦੇ ਰਸ ਨੂੰ ਪੀਣਾ ਕਰ। ਕਹੋ ਜਨ ਕਾ ਨਾਹੀ ਘਰ ਤਾਂ ਕੇ, ਉਸ ਪਰਮੇਸ਼ਰ ਦੇ ਘਰ ਵਿੱਚ ਕਿਹੜੀ ਵਸਤੂ ਨਹੀਂ। ਸਭ ਕੋ ਕਹੇ ਜਾਸ ਕੀ ਬਾਤਾ, ਸਾਰੀ ਦੁਨੀਆ ਜਿਸ ਦੇ ਜਸ ਦੀਆਂ ਗੱਲਾਂ ਕਰ ਰਹੀ ਹੈ, ਉਹ ਸਾਰਿਆਂ ਸੁੱਖਾਂ ਦਾ ਸੁਆਮੀ ਹੈ, ਨਾਇਕ ਪ੍ਰੇਰਕ ਹੈ। ਰਾਮ ਦੇ ਨਾਮ ਦੇ ਰਸ ਨੂੰ ਪੀ ਲੈ ਜੇ ਤੇਰੇ ਭਾਗ ਚੰਗੇ ਹਨ, ਐਵੇਂ ਡਾਵਾਂ ਡੋਲ ਨਾ ਹੋਇਆ ਫਿਰ।
ਕਬੀਰ ਕੰਚਨ ਕੇ ਕੁੰਡਲ ਬਨੇ,
ਕੋਈ ਆਦਮੀ ਨੌਜਵਾਨ ਸੀ, ਸੋਨੇ ਦੇ ਤੁੰਗਲ ਪਾਏ ਹੋਏ, ਬੜੇ ਹਾਰ ਸ਼ਿੰਗਾਰ 'ਚ ਛੂੰ ਫੂੰ ਕਰਦਾ ਫਿਰੇ। ਵੇਖ ਕੇ ਕਬੀਰ ਸਾਹਿਬ ਉਹਦੀ ਜਵਾਨੀ ਦੀ ਆਕੜ ਨੂੰ ਸਿੱਖਿਆ ਦਿੰਦੇ ਹਨ।
ਕਬੀਰ ਕੰਚਨ ਕੇ ਕੁੰਡਲ ਬਨੇ,
ਕਬੀਰ ਸਾਹਿਬ ਕਹਿੰਦੇ ਭਾਈ ਜੇ ਤੇਰੇ ਸੋਨੇ ਦੇ ਤੁੰਗਲ ਬਣ ਗਏ ਹਨ, ਕੰਨਾਂ 'ਚ ਪਾਏ ਹੋਏ ਆ।
ਊਪਰ ਲਾਲ ਜੜਾਉ,
ਇਸੇ ਤਰ੍ਹਾਂ ਬੀਬੀਆਂ ਮਾਈ ਭਾਈਆਂ ਨੂੰ ਆਦਤ ਹੈ ਬਾਹਲੀਆਂ ਟੂੰਬਾਂ ਪਾ ਪਾ ਕੇ ਸੋਨੇ ਦੇ ਬੱਦਲ ਬਣ ਬਣ ਕੇ ਨਿਕਲਦੀਆਂ ਘਰਾਂ ਵਿੱਚੋਂ। ਸੋ ਕਬੀਰ ਸਾਹਿਬ ਜੀ ਕਹਿੰਦੇ ਜਿਹੜੇ ਸੋਨੇ ਦੇ ਕੰਗਣ ਸੋਹਣੇ ਤੇ ਕੁੰਡਲ ਤੁੰਗਲ ਆਦਿਕ ਬਣੇ ਹੋਏ ਹਨ, ਉੱਤੇ ਉਹਨਾਂ ਦੇ ਲਾਲਾਂ ਦਾ ਜੜਾਊ ਜੜੇ ਹੋਏ ਹਨ, ਜੇ ਭੂਖਣ ਬਣੇ ਹੋਏ ਸੁੰਦਰ।
ਊਪਰ ਲਾਲ ਜੜਾਉ, ਦਿਸਹਿ ਦਾਦੇ ਕਾਨ ਜਿਉ।
ਸਾਹਿਬ ਕਬੀਰ ਜੀ ਕਹਿੰਦੇ ਮੈਨੂੰ ਤਾਂ ਭਾਈ ਉਹ ਸੋਹਣੇ ਨਹੀਂ ਲੱਗਦੇ, ਉਹ ਤਾਂ ਸਾਬਤ ਸੂਰਤ ਨੂੰ ਭੰਨ ਕਰਕੇ ਪਰਮੇਸ਼ਰ ਨੂੰ ਜਿਹੜੀ ਸ਼ਕਲ ਬਣਾਈ ਆ ਉਹਨੂੰ ਵਿਗਾੜਦੇ ਆ। ਦੀਸੈ ਦਾਦੇ ਕਾਨ ਜਿਉ, ਜਿਵੇਂ ਸੜਿਆ ਹੋਇਆ ਜੰਗਲ ਹੁੰਦਾ ਹੈ, ਸੜੇ ਹੋਏ ਜੰਗਲ ਦੇ ਉੱਤੇ ਸੁਆਹ ਹੀ ਸੁਆਹ ਪਈ ਹੁੰਦੀ ਹੈ। ਇਸ ਪ੍ਰਕਾਰ ਵਿਸ਼ਿਆਂ ਦੀ ਇੱਛਾ ਰੂਪੀ ਸੁਆਹ ਹੀ ਉਹਨਾਂ ਤੇ ਉੱਡ ਰਹੀ ਹੈ। ਸੜੇ ਹੋਏ ਜੰਗਲ ਦੀ ਨਿਆਈਂ ਸਾਨੂੰ ਪ੍ਰਤੀਤ ਹੁੰਦੇ ਹਨ।
ਜਿਨ ਮਨ ਨਾਹੀ ਨਾਉ।
ਦੀਸਾਂ ਦਾਦੇ ਕਾਨ ਜਿਉ। ਇੱਕ ਤਾਂ ਸਾਧ ਸੰਗਤ ਜੀ ਕਾਨੇ ਜਿਹੜੇ ਹੁੰਦੇ ਸੜੇ ਹੁੰਦੇ ਆ, ਉਤਲੀਆਂ ਛਿੱਲ ਤੇ ਵਿੱਚੋਂ ਲਿਸ਼ਕਦੇ ਹੁੰਦੇ ਆ। ਇਸ ਪ੍ਰਕਾਰ ਜਿਨ੍ਹਾਂ ਦੇ ਸਾਧ ਸੰਗਤ ਦੀਸਾਂ ਦਾਦੇ ਕਾਨ ਜਿਉ, ਉਹ ਸੜੇ ਹੋਏ ਕਾਨੇ ਦੀ ਨਿਆਈ ਹਨਗੇ ਤੇ ਉਤੋਂ ਲਿਸ਼ਕਦੇ ਹਨ, ਅੰਦਰੋਂ ਕਾਮ ਆਦਿਕਾਂ ਦੇ ਨਾਲ ਸੜੇ ਹੋਏ ਕਾਨੇ ਦੀ ਨਿਆਈ ਹਨਗੇ ਤੇ ਅੰਦਰ ਪਿਆਰ ਨਹੀਂ ਹੈ, ਖੁਸ਼ਕ ਹਨਗੇ, ਪ੍ਰੇਮ ਦਾ ਰਸ ਨਹੀਂ ਉਹਨਾਂ ਦੇ ਅੰਦਰ, ਸੜੇ ਹੋਏ ਕਾਨੇ ਦੀ ਨਿਆਈ ਹੈ। ਤੇ ਇੱਕ ਸੜੇ ਹੋਏ ਕਾਨੇ ਦੀ ਸੁਆਹ ਹੁੰਦੀ ਹੈ, ਉਵੇਂ ਬਣੀ ਕਾਨਾ ਸਾਬਤ ਪ੍ਰਤੀਤ ਹੁੰਦਾ ਤੇ ਹੁੰਦੀ ਸੁਆਹ, ਹੱਥ ਪਾਇਆਂ ਤੋਂ ਕਾਨਾ ਨਹੀਂ ਹੁੰਦਾ। ਇਸੇ ਪ੍ਰਕਾਰ ਸੜੇ ਹੋਏ ਉਹ ਕਾਨੇ ਦੀ ਨਿਆਈ ਹਨਗੇ, ਵਿਸ਼ਿਆਂ ਦੇ ਨਾਲ ਸਾਰੇ ਸੁਆਹ ਹੋਏ ਹੋਏ ਹਨ।
ਜਿਨ ਮਨ ਨਾਹੀ ਨਾਉ।
ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਦਾ ਨਾਮ ਨਹੀਂ, ਉਹਨਾਂ ਨੂੰ ਕੀ ਵੇਖ ਕੇ ਕਰੋਗੇ ਤੁਸੀਂ?
ਕਬੀਰ ਐਸਾ ਏਕ ਆਦ,
ਸਾਹਿਬ ਕਬੀਰ ਜੀ ਕਹਿੰਦੇ ਇਹੋ ਜਿਹਾ ਕੋਈ ਇੱਕ ਅੱਧਾ ਹੀ ਆ ਭਾਈ ਦੁਰਲੱਭ ਹੈ ਜਿਹੜਾ ਜੀਵਤ ਭਾਵ ਤੋਂ ਮਰੇ।
ਜੋ ਜੀਵਤ ਮਿਰਤਕ ਹੋਏ।
ਇੱਕ ਕੌਣ ਹੈ? ਪੂਰਨ ਗਿਆਨਵਾਨ ਹੈ, ਤੇ ਅੱਧਾ ਕੌਣ ਹੈ? ਜਗਿਆਸੂ, ਕਿਉਂਕਿ ਉਹਦੇ ਅੰਦਰ ਸੰਸੇ ਜੇ ਬਣੇ ਰਹਿੰਦੇ ਹੈ, ਇਸ ਕਰਕੇ ਅੱਧਾ ਹੈ। ਬਖੇਪ ਦੇ ਸਹਿਤ ਚਿੱਤ ਰਹਿੰਦਾ ਹੈ, ਸੰਸੇ ਪਰਜੇ ਬਣੇ ਰਹਿੰਦੇ, ਇਸ ਕਰਕੇ ਅੱਧਾ ਹੈ। ਤੇ ਗਿਆਨਵਾਨ ਸੰਸਿਆਂ ਨੂੰ ਸਾਰਿਆਂ ਤੋਂ ਰਹਿਤ ਹੈ, ਇਸ ਕਰਕੇ ਇੱਕ ਪੂਰਨ ਹਨ, ਅੱਧਾ ਜਗਿਆਸੂ ਹੈ।
ਜੋ ਜੀਵਤ ਮਿਰਤਕ ਹੋਏ,
ਜਿਹੜੇ ਜੀਵਤ ਭਾਵ ਤੋਂ ਮਰਨ ਵਾਲੇ ਹੈ, ਜੀਵ ਪੁਣੇ ਦਾ ਤਿਆਗ ਕਰਨ ਵਾਲੇ, ਕੋਈ ਇੱਕ ਹੈ ਜਾਂ ਅੱਧਾ ਜਗਿਆਸੂ ਹੈ ਗਿਆਨਵਾਨ,
ਨਿਰਭੈ ਹੋਏ ਕੈ ਗੁਣ ਰਵੈ।
ਉਹ ਫਿਰ ਨਿਰਭਉ ਹੋ ਜਾਂਦੇ ਜੋ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਦੇ ਆ।
ਜਤ ਪੇਖੋਂ ਤਤ ਸੋਏ।
ਜਿੱਥੇ ਵੀ ਵੇਖੀਏ ਸੋ ਪਰਮੇਸ਼ਰ ਹੀ ਉਹਨਾਂ ਦੀ ਦ੍ਰਿਸ਼ਟੀ 'ਚ ਦਿਸਦਾ ਹੈ।
ਕਬੀਰ ਜਾ ਦਿਨ ਹਉ ਮੂਆ।
ਕਬੀਰ ਸਾਹਿਬ ਜੀ, ਕੋਈ ਆਦਮੀ ਕਹਿੰਦੇ ਸੀ ਕਿ ਫਲਾਨਾ ਮਰ ਜਾਣਾ ਚਾਹੀਦਾ, ਮਰ ਗਿਆ ਹੈ। ਕਬੀਰ ਜੀ ਕਹਿੰਦੇ ਹਨ,
ਕਬੀਰ ਜਾ ਦਿਨ ਹਉ ਮੂਆ,
ਕਬੀਰ ਜੀ ਕਹਿੰਦਾ ਜਿੱਦਣ ਦਾ ਮੈਂ ਮਰ ਗਿਆ ਹਾਂ, ਮੈਨੂੰ ਉਹਦਾ ਆਨੰਦ ਹੋ ਗਿਆ।
ਪਾਛੈ ਭਇਆ ਆਨੰਦ।
ਜਦੋਂ ਦਾ ਹੰਕਾਰ ਮੇਰਾ ਮਰ ਗਿਆ ਨਾ ਪ੍ਰੇਮੀਓ, ਮੈਂ ਜੋ ਬਣਿਆ ਬੈਠਾ ਸੀ ਦੇਹ ਦੇ ਸਹਿਤ ਆਪਣੇ ਆਪ ਨੂੰ ਮੈਂ ਦੇਹੋ ਕਹਿੰਦਾ ਸੀ, ਮੈਂ ਸੂਖਮ ਦੇਹ ਹਾਂ, ਮੈਂ ਸਥੂਲ ਦੇਹ ਹਾਂ, ਮੈਂ ਕਾਰਨ ਦੇਹ ਹਾਂ, ਇਹ ਹੰਕਾਰ ਜਦੋਂ ਦਾ ਮੇਰਾ ਮਰ ਗਿਆ ਹੈ।
ਪਾਛੈ ਭਇਆ ਆਨੰਦ,
ਦੇਹ ਮਾਨ ਤੋਂ ਪਿੱਛੇ ਹੋਣੇ ਕਰਕੇ ਆਨੰਦ ਵਾਹਿਗੁਰੂ ਦਾ ਪ੍ਰਗਟ ਹੋ ਗਿਆ ਹੈ ਸਾਨੂੰ।
ਮੋਹਿ ਮਿਲਿਓ ਪ੍ਰਭ ਆਪਣਾ।
ਮੈਨੂੰ ਤਾਂ ਭਾਈ ਇਸ ਪ੍ਰਕਾਰ ਵਿਦੇਹ ਮੁਕਤੀ ਦੀ ਪ੍ਰਾਪਤੀ ਹੋ ਗਈ ਤੇ ਮੇਰੇ ਤਾਂ ਹੀ ਪ੍ਰਭੂ ਆਪਣਾ ਆਪ ਜੋ ਆਪਣਾ ਆਤਮਾ ਰੂਪ ਹੈ ਪ੍ਰਾਪਤ ਹੋ ਗਿਆ ਹੈ।
ਸੰਗੀ ਭਜਹਿ ਗੋਬਿੰਦ,
ਜਿਹੜੇ ਸਾਡੇ ਸੰਗਤ ਕਰਨ ਵਾਲੇ ਹਨ ਉਹ ਵੀ ਗੋਬਿੰਦ ਦਾ ਭਜਨ ਕਰਨ ਲੱਗ, ਕਬੀਰ ਮੁਕਤ ਹੋ ਗਿਆ, ਮਹਾਰਾਜ ਨਾਲ ਮਿਲ ਗਿਆ, ਅਸੀਂ ਵੀ ਮੁਕਤ ਹੋ ਜਾਵਾਂਗੇ। ਸਾਡੇ ਸੰਗੀ ਜੋ ਇੰਦਰੇ ਹੈ, ਮਨ ਆਦਿਕ ਹੈ, ਇਹ ਵੀ ਹੁਣ ਗੋਬਿੰਦ ਦਾ ਭਜਨ ਕਰਨ 'ਚ ਹੀ ਲਾਏ ਹੋਏ ਆ ਸਾਡੇ।
ਕਬੀਰ ਸਭ ਤੇ ਹਮ ਬੁਰੇ,
ਕਬੀਰ ਸਾਹਿਬ ਜੀ ਕਹਿੰਦੇ ਆ ਭਾਈ ਅਸੀਂ ਸਾਰਿਆਂ ਨਾਲੋਂ ਬੁਰੇ ਹਾਂ ਤੇ ਸਾਨੂੰ ਛੱਡ ਕੇ ਛੁੱਟ ਸਭ ਕੋਈ ਭਲਾ ਹੈ।
ਹਮ ਤਜ ਭਲੋ ਸਭ ਕੋਇ। ਜਿਨ ਐਸਾ ਕਰ ਬੂਝਿਆ,
ਜਿਨ ਇੰਨੀ ਗਰੀਬੀ ਧਾਰਨ ਕੀਤੀ ਹੈ ਨਾ, ਇਸ ਪ੍ਰਕਾਰ ਦਾ ਵਿਚਾਰ ਬੁੱਝਣਾ ਕੀਤਾ ਸਮਝਿਆ ਹੈ।
ਮੀਤ ਹਮਾਰਾ ਸੋਏ।
ਅਸੀਂ ਤਾਂ ਭਾਈ ਉਸ ਨੂੰ ਆਪਣਾ ਸੱਜਣ ਮਿੱਤਰ ਸਮਝਦੇ ਹਾਂ। ਸਾਡਾ ਮਿੱਤਰ ਉਹ ਹੈ ਜਿਹੜਾ ਆਪਣੀ ਹੰਗਤਾ ਨੂੰ ਛੱਡ ਕੇ ਰਵੇ ਦੁਨੀਆ ਵਿੱਚ। ਇਸੇ ਪ੍ਰਕਾਰ
ਕਬੀਰ ਸਭ ਤੇ ਹਮ ਬੁਰੇ,
ਕਬੀਰ ਸਾਹਿਬ ਜੀ ਕਹਿੰਦੇ ਹੰਗਤਾ ਮਮਤਾ ਵਾਲੇ ਜਿਹੜੇ ਜੀਵ ਹੈ ਉਹ ਸਾਰਿਆਂ ਤੋਂ ਭਾਈ ਬੁਰੇ ਹਨ।
ਹਮ ਤਜ ਭਲੋ ਸਭ ਕੋਇ।
ਜਿਨ੍ਹਾਂ ਨੇ ਹੰਗਤਾ ਮਮਤਾ ਛੱਡਤੀ ਉਹ ਸਭ ਕੋਈ ਭਲੇ ਹੈ। ਉਹ ਹੰਗਤਾ ਮਮਤਾ ਜਿਨ੍ਹਾਂ ਦੀ ਮਿਟ ਗਈ ਹੈ, ਜਿਨ ਹੰਗਤਾ ਮਮਤਾ ਦਾ ਤਿਆਗ ਕਰਕੇ ਐਸਾ ਆਤਮਾਨੰਦ ਸਰੂਪ ਜੋ ਦੇਖੋ ਸੋ ਏਕ ਆਤਮਾ ਨਹੀਂ ਦ્વੈਤ ਕਾ ਨਾਮ ਕੋਈ, ਇਉਂ ਬੁੱਝਣਾ ਕੀਤਾ ਸਮਝਿਆ ਹੈ।
ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ।
ਸਾਡਾ ਤਾਂ ਭਾਈ ਲੋਕ ਪਰਲੋਕ ਦਾ ਸੱਜਣ ਉਹ ਹੀ ਹੈ, ਸਮਝਦੇ ਹਾਂ ਅਸੀਂ।
ਕਬੀਰ ਆਈ ਮੁਝੈ ਪਹਿ,
ਕਬੀਰ ਸਾਹਿਬ ਜੀ ਕਹਿੰਦੇ ਹਨ ਮਾਇਆ ਮੈਨੂੰ ਵੀ ਮੋਹਿਤ ਕਰਨ ਵਾਸਤੇ ਆਈ ਸੀ।
ਅਨਕ ਕਰੇ ਕਰ ਭੇਸ।
ਅਨੇਕਾਂ ਭੇਸ, ਕਦੇ ਤਾਣੀ ਬਣਾਉਣ ਵਾਲੀ ਸਰਦਾਰਨੀ ਰਾਣੀ ਬਣ ਕੇ ਆ ਗਈ, ਕਦੇ ਮੇਰੀ ਜਿਹੜੀ ਕੁੰਭਲ ਸੀ ਉਹਦੇ 'ਚ ਸੋਨੇ ਦੀਆਂ ਮੋਹਰਾਂ ਹੀ ਕੱਢ ਦਿੱਤੀਆਂ, ਕਦੇ ਮੇਰੀ ਜਿਹੜੀ ਨਲੀਆਂ ਭਿਉਣ ਵਾਲੀ ਕੁਨਾਲੀ ਸੀ ਉਹ ਮੋਹਰਾਂ ਨਾਲ ਹੀ ਭਰ ਦਿੱਤੀ, ਕਦੇ ਨਲੀਆਂ ਹੀ ਸੋਨੇ ਦੀਆਂ ਬਣਾਤੀਆਂ, ਕਦੇ ਕਹਿਣ ਲੱਗੀ ਮੇਰੀ ਤਾਣੀ ਪਹਿਲਾਂ ਬੁਣ ਦੇ, ਮੇਥੋਂ 100 ਰੁਪਇਆ ਲੈ ਲਾ, ਇਉਂ ਬੜੇ ਲਿਬਾਸ ਕਰਕੇ ਮੇਰੇ ਕੋਲੇ ਆਈ ਸੀ।
ਹਮ ਰਾਖੇ ਗੁਰ ਆਪਣੇ,
ਸਾਡੇ ਤਾਈਂ ਉਸ ਦੇ ਪਾਸੋਂ ਆਪਣੇ ਗੁਰੂ ਰਾਮਾਨੰਦ ਜੀ ਨੇ, ਸਤਿਗੁਰੂ ਨਾਨਕ ਦੇਵ ਜੀ ਨੇ ਸਾਨੂੰ ਤਾਂ ਰੱਖ ਲਿਆ ਉਸ ਮਾਇਆ ਤੋਂ।
ਉਨ ਕੀਨੋ ਆਦੇਸ।
ਉਸ ਨੇ ਅਖੀਰ ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੇ ਡਾਰੀ, ਉਹਨੂੰ ਫਿਰ ਮੱਥਾ ਟੇਕਿਆ ਹਾਰ ਮੰਨ ਕੇ। ਇਸ ਪ੍ਰਕਾਰ ਵਿਸ਼ਨੂੰ ਦੀ ਨਿਰਾਦਰੀ ਕਰਾਈ ਸੀ। ਪਹਿਲਾਂ ਇੱਕ ਸ਼ਾਹੂਕਾਰ ਦੇ ਘਰ ਬਰਗਤ ਬਣ ਕੇ ਜਾ ਰਹੇ ਸੀ ਤੇ ਸਰਦਾਰਨੀ ਬਣ ਕੇ ਉਹਦੇ ਚਲੀ ਗਈ, ਸੋਨੇ ਦੇ ਭਾਂਡਿਆਂ 'ਚ ਪਾਣੀ ਪੀਵੇ। ਸ਼ਾਹੂਕਾਰ ਕਹਿਣ ਲੱਗਾ ਮਹਾਰਾਣੀ ਜੀ ਇੱਥੇ ਇੱਕ ਰਾਤ ਕਰ ਲਓ। ਕਹਿੰਦੇ ਹਾਂ ਚਵਾਰਾ ਪਸੰਦ ਆ ਜੇ ਤਾਂ ਰਹਿ ਪਾਵਾਂਗੇ। ਜਿਸ ਚਵਾਰੇ 'ਚ ਵਿਸ਼ਨੂੰ ਭਗਵਾਨ ਸੰਤ ਬਣੇ ਰਹਿੰਦੇ ਸੀ, ਕਹਿੰਦੀ ਆਹ ਚਵਾਰਾ ਪਸੰਦ ਆ ਪਰ ਇੱਥੇ ਮਨੁੱਖ ਰਹਿੰਦੇ ਆ। ਕਹਿੰਦੇ ਜੀ ਇਹਨਾਂ ਨੂੰ ਹੋਰ ਥਾਂ ਕਰ ਦਿੰਦੇ ਆ। ਹੋਰ ਥਾਂ ਕਰਨ ਵਾਸਤੇ ਜਦੋਂ ਪੁੱਛਿਆ, ਸੰਤ ਜੀ ਕਹਿੰਦੇ ਤੁਸੀਂ ਹੋਰ ਚਵਾਰੇ 'ਚ ਹੋ ਜਾਓ। ਕਹਿੰਦੇ ਵੀ ਤੁਹਾਡੇ ਨਾਲ ਅਸੀਂ ਪ੍ਰਣ ਕੀਤਾ ਸੀ ਵੀ 6 ਮਹੀਨੇ ਇਸੇ ਚਵਾਰੇ 'ਚ ਰਹਾਂਗੇ। ਉਹ ਬੁੜਾ ਕਹਿੰਦਾ ਪ੍ਰਣ ਤਾਂ ਤੇਰੇ ਨਾਲ ਕੀਤਾ ਸੀ ਬਾਬਾ ਜੀ, ਪਰ ਔਕੜ ਬਣੀ ਹੈ, ਰਾਣੀ ਦੇ ਪਸੰਦ ਹੈ ਚਵਾਰਾ। ਮੁੰਡੇ ਕਹਿੰਦੇ ਉਹ ਸਾਧ ਬਣ ਕੇ ਮੇਰ ਕਰਦਾ, ਬਾਹੋਂ ਫੜ ਕੇ ਚੌਲ ਉਬਾਲਦੇ ਸੀ, ਉਹ ਪਿੱਛ ਸਣੇ ਪਰਨੇ 'ਚ ਪਾ ਕੇ ਭਿੱਜਿਆ ਚੌਲਾਂ ਨਿਚੜਦਿਆਂ ਨੂੰ ਬਾਹਰ ਕੱਢਤਾ। ਭਗਵਾਨ ਉਸ ਵੇਲੇ ਅਲੋਪ ਹੋ ਗਏ ਤੇ ਲక్ష్ਮੀ ਨੂੰ ਬੜਾ ਮਖੌਲ ਕੀਤਾ। ਕਹਿੰਦੀ ਕਿਉਂ ਵੇਖੇ ਤੇਰੇ ਭੱਗ ਜਿਹੜੇ ਸੀ ਇਹ ਕਹਿਣ ਲੱਗੇ, ਭਗਵਾਨ ਜੀ ਕਹਿੰਦਾ ਚੰਗਾ ਮੇਰਾ ਭਗਤ ਵੀ ਵੇਖਿਆ। ਉਸ ਵੇਲੇ ਫਿਰ ਰਾਣੀ ਬਣ ਕੇ ਜੋ ਕਬੀਰ ਕੋਲੇ ਆਈ, ਕਬੀਰ ਨੇ ਫਿਰ ਨਾਕੋਂ ਕਾਟੀ ਕੰਨੋਂ ਕਾਟੀ ਕਾਟ ਕੂਟ ਕੇ ਡਾਰੀ, ਸੂਫਨੋਖਾ ਵਾਂਗੂ ਨੱਕ ਕੰਨ ਵੱਢਤਾ ਸੀ ਤੇ ਮੂਹਲੀ ਮਾਰ ਕੇ ਪਿਛਲੇ ਪਾਰ ਸੁੱਟ ਦਿੱਤੀ ਸੀ। ਇਉਂ ਰੋਂਦੀ ਨੱਕ ਕੰਨ ਵਢਾ ਕੇ ਚਲੀ ਗਈ ਸੀ। ਕਹਿੰਦੇ ਵੇਖਿਆ ਮੇਰਾ ਭਗਤ ਕਿਹਾ ਜਿਹਾ ਸੀ। ਇਉਂ ਆਪੋ ਵਿੱਚ ਹੀ ਸਾਧ ਸੰਗਤ ਜੀ ਪਰਖ ਲక్ష్ਮੀ ਤੇ ਨਰਾਇਣ ਦੀ ਹੋਈ ਸੀ। ਉਹ ਸਾਖੀ ਦੀ ਬਾਬਤ ਕਹਿੰਦੇ ਹਨ, ਜ਼ਿਕਰ ਕਰਦੇ ਇੱਥੇ।
ਕਬੀਰ ਆਈ ਮੁਝੈ ਪਹਿ,
ਸਾਹਿਬ ਕਬੀਰ ਜੀ ਕਹਿੰਦੇ ਮੇਰੇ ਪਾਸ ਵੀ ਇਹ ਆਈ ਸੀ।
ਅਨਕ ਕਰੇ ਕਰ ਭੇਸ।
ਅਨੇਕ ਤਰ੍ਹਾਂ ਦੇ ਭੇਸ, ਕਦੇ ਤਾਣੀ ਬਣਾਉਣ ਵਾਲੀ ਬਣ ਕੇ, ਕਦੇ ਰਾਣੀ ਬਣ ਕੇ, ਰਥਾਂ ਤੇ ਚੜ੍ਹ ਚੜ੍ਹ ਕੇ।
ਹਮ ਰਾਖੇ ਗੁਰ ਆਪਣੇ,
ਸਾਡੇ ਤਾਈਂ ਤਾਂ ਆਪਣੇ ਸਤਿਗੁਰਾਂ ਨੂੰ ਭਾਈ ਸਾਨੂੰ ਰੱਖ ਲਿਆ ਹੈ।
ਉਨ ਕੀਨੋ ਆਦੇਸ।
ਉਹਨ ਸਾਨੂੰ ਸਗੋਂ ਨਮਸਕਾਰ ਕੀਤੀ, ਬੰਦਨਾ ਕੀਤੀ। ਅਸੀਂ ਉਹਨਾਂ ਸਤਿਗੁਰਾਂ ਨੂੰ ਨਮਸਕਾਰ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਰੱਖਿਆ ਹੈ। ਉਸ ਨੂੰ ਆਦੇਸ਼, ਉਪਦੇਸ਼, ਸੰਸਕ੍ਰਿਤ ਦੇ ਆਦੇਸ਼ ਨਾਲ ਉਪਦੇਸ਼ ਦਾ ਵੀ ਹੈ, ਉਹਨੂੰ ਉਪਦੇਸ਼ ਦਿੱਤਾ।
ਕਬੀਰ ਸੋਈ ਮਾਰੀਐ,
ਕੋਈ ਮਾਈ ਆਪਦੇ ਬੱਚੇ ਨੂੰ ਕੁੱਟ ਰਹੀ ਸੀ, ਕਹਿੰਦੀ ਤੈਨੂੰ ਮਾਰ ਦੂੰ ਜਾਨੋਂ, ਤੂੰ ਮੇਰੇ ਆਖੇ ਨਹੀਂ ਲੱਗਦਾ। ਸੁਣ ਕੇ ਕਬੀਰ ਸਾਹਿਬ ਜੀ ਸਿੱਖਿਆ ਦਿੰਦੇ ਹਨ।
ਕਬੀਰ ਸੋਈ ਮਾਰੀਐ,
ਕਬੀਰ ਜੀ ਕਹਿੰਦੇ ਉਸ ਨੂੰ ਮਾਰਨਾ ਚਾਹੀਦਾ ਹੈ ਜਿਸ ਦੇ ਮਰਨੇ ਕਰਕੇ ਸੁੱਖ ਦੀ ਪ੍ਰਾਪਤੀ ਹੋਵੇ।
ਜਿਹ ਮੂਐ ਸੁਖ ਹੋਏ।
ਉਹ ਕੌਣ ਹੈ? ਅਗਿਆਨ। ਉਹ ਕੌਣ ਹੈ? ਹੰਕਾਰ। ਉਹ ਕੌਣ ਹੈ? ਵਿਕਾਰ। ਇਹ ਹੰਕਾਰਾਂ ਨੂੰ, ਵਿਕਾਰ ਨੂੰ, ਅਗਿਆਨ ਨੂੰ ਮਾਰਨਾ ਚਾਹੀਦਾ ਜਿਸ ਦੇ ਮਰਨੇ ਕਰਕੇ ਸੁੱਖ ਦੀ ਪ੍ਰਾਪਤੀ ਹੋਵੇ।
ਭਲੋ ਭਲੋ ਸਭ ਕੋ ਕਹੈ,
ਜਿਸ ਹੰਕਾਰ ਦੇ ਮਰਨੇ ਕਰਕੇ, ਅਗਿਆਨ ਦੇ ਮਰਨੇ ਕਰਕੇ, ਭਲੇ ਕੰਮ ਕਰਨੇ ਕਰਕੇ ਭਲਾ ਹੀ ਸਭ ਕੋਈ ਕਹਿੰਦਾ ਹੈ।
ਬੁਰੋ ਨਾ ਮਾਨੈ ਕੋਇ।
ਜਿਸ ਅਗਿਆਨ ਆਦਿਕਾਂ ਦਾ ਦੁੱਖ ਜੰਮਣ ਮਰਨ ਦਾ, ਉਹਦੀ ਨਿਵਰਤੀ ਤੋਂ ਹੋਈ ਤੋਂ ਬਾਅਦ ਕੋਈ ਬੁਰਾ ਨਹੀਂ ਮੰਨਦਾ, ਸਭ ਕੋਈ ਕਹਿੰਦੇ ਚੰਗਾ ਹੋਇਆ।
ਕਬੀਰ ਰਾਤੀ ਹੋਵਹਿ ਕਾਰੀਆ,
ਕਬੀਰ ਸਾਹਿਬ ਜੀ ਕਹਿੰਦੇ ਜੋ ਰਾਤਾਂ ਕਾਲੀਆਂ ਮੱਸਿਆ ਦੀਆਂ ਹੁੰਦੀਆਂ ਹਨ, ਕਾਲੇ ਜਿਹੜੇ ਪਾਪੀ ਆਦਮੀ ਹੈ ਉਹ ਰਾਤ ਨੂੰ ਖੜੇ ਹੋ ਜਾਂਦੇ ਉਸੇ ਵੇਲੇ,
ਕਾਰੇ ਊਬੇ ਜੰਤ। ਲੈ ਫਾਹੇ ਉਠ ਧਾਵਤੇ,
ਲੈ ਲੈ ਕੇ ਫਾਹੇ ਰਾਤਾਂ ਨੂੰ ਉੱਠ ਕੇ ਦੌੜਦੇ ਹੈ।
ਸੇ ਜਾਨ ਮਾਰੇ ਭਗਵੰਤ।
ਉਹ ਧਾ ਧਾ ਕੇ ਲੋਕਾਂ ਨੂੰ ਫਸਾ ਫਸਾ ਕੇ ਫਾਹੀਆਂ 'ਚ ਮਾਰ ਦਿੰਦੇ ਆ, ਕੁੜੱਕੀਆਂ 'ਚ ਪਾ ਪਾ ਕੇ। ਇਉਂ ਜਾਣਨਾ ਕਰੋ ਸਾਧ ਸੰਗਤ ਜੀ, ਉਹ ਭਗਵੰਤ ਦੇ ਮਾਰੇ ਹੋਏ ਹੀ ਹੈ। ਜਾਣੋ ਇਹ ਜਿਹੇ ਆਦਮੀ ਜਿਹੜੇ ਆ ਪਾਪੀ ਆਦਮੀ, ਇਸੇ ਪ੍ਰਕਾਰ ਉਹ ਜਿਉਂਦੇ ਨਹੀਂ ਸਮਝਣੇ ਚਾਹੀਦੇ, ਰੱਬ ਦੇ ਹੀ ਮਾਰੇ ਹੋਏ ਹੈ ਜਿਹੜੇ ਕੁਕਰਮਾਂ 'ਚ ਲੱਗੇ ਹੋਏ ਹੈ, ਕਦੇ ਵੀ ਚੰਗਾ ਕੰਮ ਨਹੀਂ ਜਿਹੜੇ ਕਰਦੇ।
ਇਸੇ ਪ੍ਰਕਾਰ
ਕਬੀਰ ਰਾਤੀ ਹੋਵਹਿ ਕਾਰੀਆ,
ਕਬੀਰ ਸਾਹਿਬ ਜੀ ਕਹਿੰਦੇ ਜਦੋਂ ਪਾਪਾਂ ਦੀਆਂ ਅਵਸਥਾ ਰੂਪੀ ਕਾਲੀਆਂ ਰਾਤਾਂ ਹੁੰਦੀਆਂ ਹਨ,
ਕਾਰੇ ਊਬੇ ਜੰਤ।
ਉਸ ਵੇਲੇ ਕਾਲੇ ਜਿਹੜੇ ਪਾਪੀ ਜੰਤ ਹੈ ਉਹ ਵੀ ਹਰ ਵਕਤ ਸਥਿਤ ਖੜੇ ਰਹਿੰਦੇ ਹਨ।
ਲੈ ਫਾਹੇ ਉਠ ਧਾਵਤੇ,
ਲੈ ਕਰਕੇ ਸਾਧ ਸੰਗਤ ਜੀ ਉਹ ਫਾਹੁਣ ਵਾਸਤੇ ਲੋਕਾਂ ਨੂੰ ਮੋਹਿਤ ਕਰਨ ਵਾਸਤੇ ਵਿਕਾਰਾਂ ਰੂਪੀ ਫਾਹੇ, ਕੁਸੰਗਤ ਰੂਪੀ ਫਾਹੇ ਤੇ ਦੁਰਮਤ ਰੂਪੀ ਫਾਹੇ ਲੈ ਕੇ ਉੱਠ ਕੇ ਦੌੜਦੇ ਹਨ।
ਸੇ ਜਾਨ ਮਾਰੇ ਭਗਵੰਤ।
ਉਹ ਸਾਧ ਸੰਗਤ ਜੀ ਭਗਵੰਤ ਦੇ ਜਾਨੋਂ ਹੀ ਮਾਰੇ ਸਮਝ ਲਓ, ਐਸੇ ਬੇਮੁਖ ਪੁਰਖ ਜਿਹੜੇ ਹਨ।